ਮੈਂ doctor ਮਨਮੋਹਨ ਸਿੰਘ, S M O civil hospital Hoshiarpur. ਥੋੜ੍ਹੇ ਦਿਨ ਪਹਿਲਾਂ ਮੈਂ ਇੱਥੇ ਜੁਆਇਨ ਕੀਤਾ ਹੈਗਾ ਤੇ ਮੈਂ ਇਹ ਸਾਰੀ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਹਰ ਸਾਲ ਬਰਸਾਤ ਵੀ ਆਉਂਦੀ ਆ, ਮੌਸਮ ਵੀ ਆਉਂਦਾ ਆ, ਇਹ ਜਿਹੜੀਆਂ ਬਿਮਾਰੀਆਂ ਵੀ ਆਉਂਦੀਆਂ ਨੇ ਤੇ ਹਰ ਸਾਲ ਅਸੀਂ ਸਮਝਾਉਂਦੇ ਆ ਕਿ ਕੁਝ ਗੱਲਾਂ ਤੁਸੀਂ ਅਗਰ ਧਿਆਨ 'ਚ ਰੱਖਦੇ ਹੋ ਤਾਂ ਪਹਿਲਾਂ ਨਾਲੋਂ ਜਿਹੜਾ ਪਹਿਲਾਂ dengue ਫੈਲਦਾ ਸੀਗਾ, malaria ਹੁੰਦਾ ਸੀਗਾ, ਸਰਕਾਰ ਦੇ ਉਪਰਾਲੇ ਨਾਲ ਤੇ ਕੁਝ ਲੋਕਾਂ ਦੀ ਮਿਹਨਤ ਨਾਲ ਬਹੁਤ ਘਟ ਗਿਆ, ਪਰ ਫੇਰ ਵੀ ਸਾਨੂੰ ਜਿਹੜਾ ਇਹ ਹੈਗਾ ਇਹ ਕਾਫੀ ਜ਼ਿਆਦਾ ਕੇਸ ਹਜੇ ਵੀ ਆਉਂਦੇ ਨੇ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਛੋਟੀਆਂ-ਛੋਟੀਆਂ ਗੱਲਾਂ ਆ ਵੀ ਜਿੱਥੇ ਪਾਣੀ ਘਰ ਦੇ ਵਿੱਚ ਕੂਲਰ ਹੋ ਗਏ ਤੁਹਾਡੇ, ਜਿਹੜੇ ਹੁਣ ਗਮਲੇ ਹੁੰਦੇ ਆ ਜਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਿੱਥੇ ਕੋਈ ਤੁਸੀਂ ਆਪਣੀ ਕੋਈ ਚੀਜ਼ ਸੁੱਟੀ ਹੋ ਹੁੰਦੀ ਆ, ਨਿੱਕੇ ਨਿੱਕੇ ਢੱਕਣ ਵੀ ਹੁੰਦੇ ਆ ਅੰਦਰ ਕਮਰਿਆਂ ਦੇ ਅੰਦਰ ਜਿਹੜੇ ਗਮਲੇ ਹੁੰਦੇ ਆ, ਇਹ ਚੀਜ਼ਾਂ ਜਿਹੜੀਆਂ ਇਹਨਾਂ ਦੇ ਵਿੱਚ ਪਾਣੀ ਖੜਾ ਹੋਣ ਨਾਲ ਇਹਦਾ ਲਾਰਵਾ ਬਣਦਾ। ਇਹ ਤੁਸੀਂ ਜਿਵੇਂ ਸਰਕਾਰ ਹੀ ਕਹਿੰਦੀ ਆ ਕਿ ਅਸੀਂ ਰੋਜ਼ ਤਾਂ ਨਹੀਂ ਕਰ ਸਕਦੇ, ਅਸੀਂ ਆਪਣੇ ਵੱਲੋਂ ਮੁਹਿੰਮ ਚਲਾਈ ਆ ਵੀ ਸ਼ੁੱਕਰਵਾਰ ਨੂੰ ਅਸੀਂ ਹਰ ਦਿਨ ਹਰ ਹਰ ਹਫ਼ਤੇ ਦੇ ਸ਼ੁੱਕਰਵਾਰ ਇਹ ਚੀਜ਼ ਤੇ ਕਰਦੇ ਆ ਇਹਦੀ ਮੁਹਿੰਮ ਦੇ, ਉਹਦੇ ਅਨੁਸਾਰ ਲੋਕੀ ਵੀ ਆਪਣੇ ਘਰ ਦੇ ਵਿੱਚ ਸਾਡੇ ਨਾਲ ਜ਼ਿੰਮੇਵਾਰੀ ਦੇ ਨਾਲ ਜਿੱਥੇ ਜਿੱਥੇ ਵੀ ਪਾਣੀ ਖੜਾ ਹੁੰਦਾ ਹੈਗਾ ਉਹਨੂੰ ਸੁੱਟਣ, ਕੂਲਰਾਂ ਦਾ ਪਾਣੀ ਚੇਂਜ ਕਰਨ, ਜਿਹਦੇ ਨਾਲ ਲਾਰਵਾ ਹੀ ਨਹੀਂ ਬਣੂਗਾ ਤਾਂ ਇਹ ਬਿਮਾਰੀ ਨਹੀਂ ਆਊਗੀ, ਨਾ ਹੀ ਇਹ ਇਹ ਜਿਹੜੀ ਆ ਪ੍ਰੋਬਲਮ ਖੜੀ ਹੋਊਗੀ। ਜੇ ਕਿਸੇ ਨੂੰ ਬੁਖਾਰ ਹੁੰਦਾ ਆ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਸਾਡਾ ਹਸਪੀਟਲ ਦੇ ਵਿੱਚ ਜਦੋਂ ਮਰਜ਼ੀ ਆਵੇ, ਆਪਣਾ ਜਿਹੜਾ ਹੈਗਾ ਉਹਦਾ ਚੈੱਕਅਪ ਕਰਾਵੇ। ਫਿਲਹਾਲ ਸਾਡੇ O P D ਦੇ ਵਿੱਚ ਡਾਕਟਰਾਂ ਦੀ ਸਟ੍ਰਾਈਕ ਚੱਲ ਰਹੀ ਆ, ਪਰ ਐਮਰਜੈਂਸੀ ਦੇ ਵਿੱਚ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਸਾਡੀ ਜਿਹੜੀ ਐਮਰਜੈਂਸੀ ਵੇਲੇ ਹਾਜ਼ਰ ਆ। ਤੇ ਬੁਖਾਰ ਹੁੰਦਾ, ਸਿਰ ਦਰਦ ਹੁੰਦਾ, ਉਲਟੀਆਂ ਆਉਂਦੀਆਂ, ਪੇਟ 'ਚ ਦਰਦ ਹੁੰਦਾ, ਉਹ ਤੁਸੀਂ ਇਹਨਾਂ ਸਿੰਪਟਮਸ ਨੂੰ ਲੈ ਕੇ ਤੇ ਇੱਕਦਮ ਆਓ ਆਪਣਾ ਸਾਰਾ, ਉਸ ਵੇਲੇ ਨਾ ਆਓ ਜਦੋਂ ਤੁਹਾਡੇ ਸੈੱਲ ਕਾਊਂਟ ਥੱਲੇ ਡਿੱਗੇ ਹੋਣ, ਕਿਉਂਕਿ ਸੈੱਲ ਕਾਊਂਟ ਘਟਣ ਦੇ ਨਾਲ ਬਹੁਤ ਸਾਰੀਆਂ ਕੰਪਲਿਕੇਸ਼ਨ ਆਉਂਦੀਆਂ। ਤੇ ਛੋਟੀ ਛੋਟੀਆਂ ਗੱਲਾਂ ਜੇ ਅਸੀਂ ਕਰਾਂਗੇ ਤਾਂ ਇਹ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਪਬਲਿਕ ਦੇ ਵਿੱਚ ਬਿਮਾਰੀ, ਕੁਦਰਤ ਦੀਆਂ ਆਫਤਾਂ ਜਾਂ ਇਹ ਚੀਜ਼ਾਂ, ਹਰ ਚੀਜ਼ doctor ਦੇ ਕੰਟਰੋਲ 'ਚ ਨਹੀਂ ਹੁੰਦੀ। ਅਸੀਂ ਸਾਂਭਣ ਲਈ ਤਾਂ ਬੈਠੇ ਹਾਂ, ਪਰ ਰੋਕਣ ਵਾਲੀਆਂ ਚੀਜ਼ਾਂ ਜਿੱਥੇ ਪਬਲਿਕ ਦੀ ਜ਼ਿੰਮੇਵਾਰੀ ਆ, ਉਹ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹ ਸਾਡਾ ਸਾਥ ਦੇਣ ਤਾਂ ਕਿ ਅਸੀਂ ਇਹ ਮਹਾਂਮਾਰੀ ਫੈਲੇ ਨਾ, ਇਹਨੂੰ ਕੰਟਰੋਲ ਕਰ ਸਕੀਏ।
ਅਹ ਸਰ, ਜਿੱਦਾਂ ਹੁਣ ਬਰਸਾਤ ਦੇ ਮੌਸਮ ਵਿੱਚ ਜਿਹੜੇ ਜ਼ਹਿਰੀਲੇ ਸੱਪ ਆ ਉਹ ਵੀ ਬਹੁਤ ਨਿਕਲਦੇ ਆ, ਤਾਂ ਕਈ ਤਰ੍ਹਾਂ ਲੋਕਾਂ ਨੂੰ ਉਹ ਡੱਸ ਦਿੰਦੇ ਆ ਤੇ ਕਈਆਂ ਦੀ ਕਹੋ ਡੈਥ ਵੀ ਹੋ ਜਾਂਦੀ ਆ, ਤੇ ਉਹਨਾਂ ਬਾਰੇ ਕੀ ਸੁਚੇਤ ਕਰਨਾ ਚਾਹੁੰਦੇ ਜੀ?
ਦੇਖੋ, ਜਿੱਥੇ ਤੱਕ ਮੈਡੀਕਲ ਸਾਇੰਸ ਦੇ ਅਕੋਰਡਿੰਗ ਜਾਂਦੇ ਆ ਤਾਂ ਜ਼ਹਿਰੀਲੇ ਸੱਪ ਜਿਨ੍ਹਾਂ ਦੇ ਡੰਗਣ ਨਾਲ ਡੈਥ ਹੁੰਦੀ ਆ ਉਹ ਬਹੁਤ ਘੱਟ ਹੁੰਦੇ ਆ, ਬੜੀ ਘੱਟ ਪਰਸੈਂਟੇਜ ਹੁੰਦੀ ਆ। ਪਰ ਚਲੋ ਜਦੋਂ ਵੀ ਕੋਈ ਇੱਦਾਂ ਦਾ ਇੰਸੀਡੈਂਟ ਹੋਵੇ ਅਸੀਂ ਉਹਨੂੰ ਹਮੇਸ਼ਾ ਸੀਰੀਅਸ ਹੀ ਲੈਂਦੇ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਜਿਹੜੇ ਖੇਤੀਬਾੜੀ ਦਾ ਕੰਮ ਕਰਦੇ ਆ ਜਾਂ ਜਿਨ੍ਹਾਂ ਲਈ ਐਕਸਪੋਜ਼ਰ ਰਹਿਣਾ ਹੀ ਆ, ਖੇਤਾਂ 'ਚ ਜਾਣਾ ਹੀ ਆ, ਉਹ ਇੱਕ ਬੂਟ ਹੁੰਦੇ ਆ ਲੰਬੇ ਲੰਬੇ, ਉਹ ਅਸੀਂ ਪਾਉਂਦੇ ਨਹੀਂ ਆ, ਉਹ ਪਾ ਕੇ ਰੱਖਣ ਤਾਂ ਉਹਦੇ ਨਾਲ ਬਚਾਅ ਹੋ ਜਾਂਦਾ, ਨੰਗੇ ਪੈਰੀਂ ਨਾ ਕੰਮ ਕਰਨ। ਦੂਸਰਾ, ਜੇ ਕਦੀ ਕਿਸੇ ਦੇ ਸੱਪ ਲੜ ਜਾਂਦਾ ਤਾਂ ਜਿਹੜਾ ਵੀ ਬੰਦਾ ਕੋਈ ਲਾਗੇ ਬੈਠਾ ਜਾਂ ਉਹਦੇ ਹੈਗਾ ਫਸਟ ਏਡ ਦੇ ਤੌਰ ਤੇ ਉਹਨੂੰ ਡਰ ਨਾ ਦੇਵੇ, ਘਬਰਾਉਣ ਨਾ ਦੇਵੇ, ਕਿਉਂਕਿ ਡਰ ਹੀ ਇਹਦਾ ਬੰਦੇ ਨੂੰ ਲੈ ਬਹਿੰਦਾ।
ਤੀਸਰੀ ਗੱਲ ਆ ਵੀ ਲੋਕ ਜਿਹੜਾ ਉਹਦੇ ਬੰਨਣ ਲੱਗ ਜਾਂਦੇ ਆ, ਕੱਪੜਿਆਂ ਨਾਲ ਲੱਤ ਨੂੰ ਬੰਨਣ ਲੱਗ ਜਾਂਦੇ ਆ, ਉਹ ਤਾਂ ਜੇ ਤੁਸੀਂ ਇੱਕ ਡੇਢ ਘੰਟਾ ਕਿਤੇ ਪਹੁੰਚਣ ਨੂੰ ਟਾਈਮ ਲੱਗਾ ਤਾਂ ਉਦਾਂ ਹੀ ਲੱਤ ਉਹਦੀ ਗਲ ਜਾਣੀ ਆ, ਖਰਾਬ ਹੋ ਜਾਣੀ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਉਹ ਇਦਾਂ ਦੇ ਕੰਮ ਕੋਈ ਨਹੀਂ ਕਰਨੇ। ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਬੰਦੇ ਨੂੰ ਹੌਸਲਾ ਦੇ ਕੇ, ਘਬਰਾਹਟ ਤੋਂ ਬਿਨਾਂ ਕਰਕੇ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਆਓ। ਇਸ ਵੇਲੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਲਗਭਗ ਸੀ ਐਸ ਸੀ ਲੈਵਲ ਤੱਕ ਜਿਹੜੇ ਇਹਨਾਂ ਦੇ ਐਂਟੀ snake ਵੈਕਸੀਨ ਹੈਗੇ ਆ, ਸਾਰੀ ਜਗ੍ਹਾ ਅਵੇਲੇਬਲ ਆ। ਸਾਡੇ ਕੋਲ ਸਿਵਲ ਹਸਪਤਾਲ Dasuya ਵਿਖੇ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਸਾਡੇ ਕੋਲ ਸਾਰੇ ਟੀਕੇ ਹੈਗੇ ਆ, ਸਾਡੇ ਸਪੈਸ਼ਲਿਸਟ ਹੈਗੇ ਆ, ਕੋਈ ਡਰਨ ਵਾਲੀ ਗੱਲ ਨਹੀਂ ਹੈ। ਜਦੋਂ ਬਹੁਤ ਜ਼ਿਆਦਾ ਆਪਾਂ ਲੇਟ ਕਰਾਂਗੇ ਜਾਂ ਉਹਦੇ ਉੱਤੇ ਉਹ ਬਹੁਤ ਟੇਢੀ ਕੰਪਲਿਕੇਸ਼ਨ ਚ ਆਊਗਾ, ਵੈਂਟੀਲੇਟਰ ਵਗੈਰਾ ਦੀ ਲੋੜ ਪਊਗੀ, ਉਹ ਸੁਵਿਧਾ ਦੀ ਥੋੜੀ ਮੁਸ਼ਕਲ ਆ ਜਾਂਦੀ ਆ। ਪਰ ਪਹਿਲੀ ਸਟੇਜ ਤੇ ਅਸੀਂ ਪਿਛਲੇ ਸਮੇਂ ਵਿੱਚ ਕੋਈ ਸਾਡੇ ਕੋਲ ਜ਼ਹਿਰੀਲੇ ਸੱਪਾਂ ਵਾਲੇ ਆਏ, ਉਹਨਾਂ ਦੀ ਜਾਨ ਵੀ ਬਚਾਈ ਆ ਤੇ ਸਾਰੇ ਪ੍ਰਬੰਧ ਹੈਗੇ ਨੇ, ਕੋਈ ਡਰਨ ਵਾਲੀ ਗੱਲ ਨਹੀਂ ਆ। ਆਪਣਾ ਧਿਆਨ ਰੱਖਣ, ਬੂਟ ਪਾਉਣੇ ਖੇਤਾਂ ਵਿੱਚ ਕੰਮ ਕਰਨ ਲਈ ਬਹੁਤ ਜ਼ਿਆਦਾਤਰ ਕਿਸਾਨ ਪਾਉਂਦੇ ਨਹੀਂ, ਉਹ ਪਾਉਣ, ਉਹਦੇ ਨਾਲ ਹੀ ਬੜਾ ਬਚਾਅ ਹੋ ਜਾਂਦਾ ਹੈ।